ਕੀ ਬਣ ਡਿਆ?
ਬਾਣਾ ਕੀ ਆ ਅੱਜ ਆਏ ਆ ਗੌਰਵ ਦੇ ਦੋਸਤ ਰੋਪੜ ਤੋਂ ਹੂੰ
ਆ ਰੋਪੜ ਤੋਂ। ਇਹ ਤੁਸੀਂ ਪਹਿਲਾਂ ਵੇਖਿਆ ਹੀ ਹੋਣਾ ਵਾ ਵਲੌਗ 'ਚ।
ਹੈ
ਸਾਰੇ ਭਗਤ ਬੰਦੇ ਆ ਆਪਣੇ।
ਇਹਨੂੰ ਤੁਸੀਂ ਜਾਣਦੇ ਜੇ।
ਅਰਸ਼ ਨੂੰ ਤੇ ਵੇਖਿਆ
ਆ ਮੁੰਡਾ ਹਰਮਨ।
ਵੀਰ ਵਾਜੇ ਮਾਰੇ ਕੋਈ
ਉਹਨੂੰ ਆ ਕੇ ਗਏ।
ਆ ਗਏ ਆ ਗਏ ਇੱਕ ਮਿੰਟ ਇੱਕ ਮਿੰਟ
ਹੋਰ ਫਿਰ ਸੁਣਾ ਦੋ ਕੋਈ ਗੱਲਬਾਤ।
ਵਧੀਆ ਬਾਈ ਵਧੀਆ ਤੁਸੀਂ ਸੁਣਾਓ
ਇਹ ਮੁੰਡਾ ਫੌਜੀ ਆਇਆ ਛੁੱਟੀ।
ਹੋਰ ਜੀ
ਆ ਆਂਦੇ ਸੀ ਮਿਲਣਾ ਵਾ
ਮਿਲਣਾ ਵਾ। ਖਾਓ ਸਮੋਸੇ।
ਮੈਂ ਤਾਂ ਉੱਠ ਕੇ ਨੱਠ ਗਿਆ ਲੈ ਉੱਠ ਕੇ ਨੱਠ ਗਿਆ
ਹੈਂ? ਤੂੰ ਕਿੱਥੇ ਚੱਲਿਆ ਉੱਠ ਕੇ?
ਨਹੀਂ
ਹੈਂ?
ਇਹ
ਸੰਗਲ ਦੀ ਆ
ਦੱਸ ਦੇ।
ਬਾਹਰ ਜਾਂਦਾ ਆ ਹੀ ਗਿਆ ਇਹ ਸਾਰੇ ਇਕੱਠੇ ਪੜ੍ਹਦੇ ਨੇ ਛੋਟੇ ਹੁੰਦੇ।
ਇਹ ਨਾ
ਹਾਂ, ਅਸੀਂ ਫੋਰਥ ਕਲਾਸ ਤੋਂ ਆਵੇ ਫੋਰਥ ਕਲਾਸ ਦਾ ਤੇ ਫਿਫਥ ਕਲਾਸ ਦਾ ਯਾਰ ਹਲੇ ਤੱਕ ਨਾਲ ਆ, ਬਾਅਦ 'ਚ ਭਾਵੇਂ ਅਲੱਗ ਹੋ ਗਈ ਹੈ।
ਇਹ ਉਹ ਹੈਗਾ ਵਾ ਜੱਸ ਆਹੋ ਨਹੀਂ ਹੁਣ ਮੈਂ ਹੁਣ ਮੈਂ ਦੱਸਦੀ ਆ ਨਾ
ਇਹਨੇ ਚਿਰ ਬਾਅਦ ਤੇ ਕਲੀਅਰ
ਆ ਸਾਡਾ ਜੱਸੂ।
ਆ ਮੇਰੀ ਫਰੈਂਡ ਵਾ ਸਰਬਜੀਤ ਉਹਦਾ ਬੇਟਾ ਵਾ ਇਹ ਵੀ ਮੇਰੀ ਫਰੈਂਡ ਵਾ ਇਹਦੇ ਇਹਦੇ ਮੰਮੀ ਜਿਹੜੀ ਆ ਇਹ ਅਦਿੱਤਿਆ ਅਦਿੱਤਿਆ ਤੇ ਉਹ ਤੇ ਤੁਸੀਂ ਜਾਣਦੇ ਸਿਮਾ ਦਾ ਮੁੰਡਾ ਹੈਪੀ ਦਾ ਇੱਧਰ ਨੂੰ ਇਹ ਹਰਮਨ ਆ
ਮਾਮੀ। ਨਹੀਂ, ਇਹਨੂੰ ਰਹਿਣ ਦੋ, ਇਹਨੂੰ ਜਾਣ ਦੇ। ਇਹ ਗੋਗੀ
ਮੇਰਾ ਨਾਂ ਗੋਗੀ ਹੈ
ਇਹ ਗੋਗੀ ਤੇ ਇਹ ਹੈਗਾ ਅਰਸ਼ ਇਹ ਮੁੰਡਾ ਪੁਲਿਸ ਚ ਆ ਤੇ ਆਹ ਮੁੰਡਾ ਫੌਜ ਚ ਆ
ਅਰਸ਼ ਇਹ ਸਾਰੇ ਆਏ ਆ ਰੋਪੜ ਤੋਂ।
ਮੈਂ ਇਸ
ਤੇ ਬਾਕੀ ਡਿਊਟੀ ਕਰਦੇ ਆ ਆਪਣੀਆਂ ਹੋਰ ਹੈ
ਇਹ ਮੁੰਡਾ ਏਸੀ ਮਕੈਨਿਕ ਆ ਜੀ। ਸੰਪਰਕ ਕਰੋ ਹੈ।
ਸੰਪਰਕ ਕਰੋ ਜੀ
ਆਹੋ ਹਾਂ
ਖਾਓ ਫੇ ਸਮੋਸੇ।
ਸੋਹਣਾ ਮੁੰਡਾ ਵਾ ਤੇਰਾ।
ਸਮੋਸਾ ਪਾਰਟੀ
ਗੱਲਬਾਤ ਕਰ ਲਓ ਕੋਈ ਉਧਰ ਵਾਲੀ ਬੋਲੀ ਤੇ ਸੁਣਾ ਦਿਓ।
ਆ ਸੁਣਾ ਦੋ ਨਾ
ਕਰ ਦੋ ਤਿੰਨ ਗੱਲਾਂ
ਉੱਧਰ ਵਾਲੀ ਬੋਲੀ ਕਿਹੜੀ ਹੁੰਦੀ ਏ
ਹੈਂ?
ਹੈਂ
ਕਿੱਦਾਂ? ਕਿੰਨੇ ਵਜੇ ਤੁਰਦੇ ਸਵੇਰੇ ਚੱਲ ਇਹ ਦੱਸ ਦਿਓ।
ਸਵੇਰੇ ਸਵੇਰੇ
ਹਾਂ।
ਤੋਰੇ ਦੇ ਤਾਂ ਬਹੁਤ ਟਾਈਮ ਤੇ ਆਈ
ਮੈਂ ਤਾਂ ਮੈਨੂੰ ਤਾਂ ਇਹ ਸਵੇਰੇ 4 ਵਜੇ ਫੋਨ ਕਰਨ ਲੱਗ ਗਿਆ ਤਾ ਇਹ ਮੈਂ ਜੀਰਕਪੁਰ ਤੇ ਪਹਿਲਾਂ ਗਿਆ ਇਹਨਾਂ ਕੋਲ
ਅੱਛਾ
ਹਾਂ।
ਹੋਰ ਕਿਆ ਜੀਰਕਪੁਰ ਤੇ 7 ਵਜੇ 7 ਵਜੇ ਤੇ ਨਿਕਲ ਗਿਆ 7 ਵਜੇ ਤੇ ਮੈਂ
ਲਾ ਗਿਆ ਸਟੋਰੀ
ਨਹੀਂ ਨਹੀਂ ਗੌਰਵ ਨੂੰ ਇਹ ਹੀ ਗੌਰਵ ਦਾ ਉਹਨਾਂ ਲੇਟ ਆਉਣਾ ਵਾ ਤੇ ਗੌਰਵ ਸਕੂਲੋਂ ਮਾਂ ਆਹੋ
ਹਾਂ ਮੈਂ ਨਹਾਉਣ ਡਿਆ ਤੇ ਆ ਵੀ ਗਏ ਉਦੋਂ ਨੂੰ।
ਚੱਲ ਕੋਈ ਨਾ ਹੁੰਦਾ ਰਹਿੰਦਾ
ਜਦੋਂ ਮੈਂ ਫੋਨ ਆਇਆ ਉਦੋਂ ਟਾਂਡੇ ਤੁਰੇ ਫਿਰਦੇ ਸੀ ਕਿੰਨੇ 12 ਵਜੇ।
ਉਹ ਝੂਠ ਮਾਰਦੇ ਸੀ ਲੱਗ ਆ ਗਏ ਸੀ ਕੋਲ।
ਨਹੀਂ ਟਾਂਡੇ ਦੋਸਤ ਟਾਂਡੇ
ਹਾਂ ਤਾਂ ਆਪ ਤਾਂ ਜੀ ਟਾਂਡੇ ਪੁੱਜ ਗਏ ਤੇ
ਉਤਰੀ ਨਹੀਂ ਸੀ ਉਤਰੀ ਨਹੀਂ ਸੀ ਬੋਲਣਾ
ਹੂੰ।
ਜਦ ਤੇਰਾ ਫੋਨ ਆਇਆ ਤਾ
ਖੋਲ ਲੈ ਬ్రో ਖੋਲ ਲਾ।
ਨਹੀਂ ਉਤਰੀ ਨਹੀਂ ਸੀ
ਆਹ ਖੋਲੋ ਤੇ ਪਾਓ ਇੱਥੇ ਠੰਡਾ ਪੁੱਤ ਆ ਲੈ ਦੋ ਦੋ ਲਿਆ
ਦੋ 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 ਇਹਨਾਂ ਨੂੰ ਇੱਕ ਇੱਕ ਨਾਲ ਕੀ ਬਣਨਾ ਇਹਨਾਂ ਦਾ? ਕਿ ਬਣ ਜੂਗਾ? ਨਹੀਂ ਤੂੰ ਤਿੰਨ ਲੈ ਲਈ ਤੈਨੂੰ ਜ਼ਿਆਦਾ ਭੁੱਖ ਲੱਗੀ।
ਨਹੀਂ ਬਣ ਜੂਗਾ ਹਾਂ ਇਹ ਤਾਂ ਹੈ। ਦੇਖੋ ਜੀ ਰਾਖੀ ਕਰਦਾ ਜੀ ਰਾਖੀ ਕਰਦਾ ਸਾਡਾ ਵੀਰ ਜੀ
ਤੂੰ ਰਸਗੁੱਲੇ ਵੀ ਤਿੰਨ ਖਾਦੇ ਮੈਂ ਦੇਖੇ। ਬਣਦਾ ਵੀ ਹੈ ਆਹ ਵੇਖ ਦੱਸਦਾ ਤੂੰ ਸੁਣਾ ਦੇ ਕੋਈ ਗੱਲਬਾਤ।
ਵਾ ਕੁਝ ਨਹੀਂ ਫਤਿਹ ਹੈ
ਪਤੇ ਆ? ਪਤੇ ਆ।
ਬੰਦੇ ਆ ਇਹ ਪਹਿਲੀ ਫਤਿਹ ਕਰੀ ਹੈ ਇਹ
ਆਪਾਂ
ਪਤੇ ਆ?
ਪਹਿਲੀ ਫਤਿਹ ਚੜ੍ਹਦੀ ਕਲਾ ਖਾਣੀ ਹੈ
ਨਹੀਂ ਖਾਣਾ ਸਮੋਸਾ? ਖਾਣੇ ਆ। ਸਮੋਸਾ ਖਾਣਾ ਕਹਿੰਦਾ।
ਸਮੋਸੇ ਬਾਰੇ ਕੋਈ ਕੰਪਰੋਮਾਈਜ਼ ਨਹੀਂ
ਆਹੋ।
ਫੋਕਸ ਉਹਦਾ ਸਿੱਧਾ ਸਮੋਸਿਆਂ ਤੇ ਹੈ
ਮੋਰੇ ਤਾਂ ਖਾਣੇ ਹੈ
ਆਹੋ।
ਮਾਨ ਵੇ ਚਲੋ ਪੁੱਤ ਆ ਲਓ
ਬਾਕੀ ਇਹ ਆ ਵੀ ਵੇਖ ਲਓ ਇੰਨਾ ਸਮਾਂ ਲੰਘ ਜਾਂਦਾ ਵਾ ਸਕੂਲ ਦੇ ਦਿਨ ਯਾਦ ਆਉਂਦੇ ਕਿ ਨਹੀਂ ਆਉਂਦੇ?
ਲੋ ਚੱਕੋ
ਇਹ ਆ ਲਓ
ਸਾਰੇ ਬੰਦੇ ਆਪ ਆਪਣੇ ਕੰਮੀ ਲੱਗ ਜਾਂਦੇ ਆ। ਆਇਆ ਤੂੰ ਇੱਥੇ ਤੂੰ ਵੱਖਰਾ ਜਿਹਾ ਹੋ ਕੇ ਬੈਠਾ ਵਾ।
ਜਸਕਰਨ ਇੱਥੇ ਆ ਅਦਿੱਤਿਆ ਆ ਜਾ ਪੁੱਤ
ਇੱਥੇ ਆ ਜਾ।
ਕੋਈ ਨਹੀਂ ਜੀ ਖਾ ਲੈਣੇ ਭਾਈ ਠੰਡੇ ਦਾ ਢੱਕਣ ਖੋਲ
ਆ ਲਓ ਪਾਈ ਜਾਓ
ਕੋਈ ਗੱਲ ਨਹੀਂ ਤੁਸੀਂ ਮਕਾ ਹੀ ਦੇਣਾ ਢੱਕਣ ਵਾਲੀ ਕੋਈ ਗੱਲ ਹੀ ਨਹੀਂ ਆ। ਢੱਕਣ ਕਿਹੜਾ ਲਾਣਾ ਜਦੋਂ ਮੁੱਕ ਹੀ ਜਾਣਾ।
ਰਾਤ ਹੀ ਲੈ ਦੇ ਬੋਲਾ ਰੱਖ ਦੀ ਵਾਲਾ
ਆਪ ਹੀ ਢੱਕਣੇ।
ਢੱਕਣ ਆ ਲਓ ਢੱਕਣ ਗੁੰਮ ਨਹੀਂ ਹੁੰਦਾ ਲੈ ਫੜ ਆ ਲੈ ਪੁੱਤ
ਬਾਕੀ ਇਹ ਆ ਵੀ ਸਾਰੇ ਜਾਣੇ ਬਾਅਦ 'ਚ ਫਿਰ ਇਹ ਚੀਜ਼ਾਂ ਮਿਸ ਕਰਦੇ ਆ। ਐਦਾਂ ਹੀ ਕਦੇ ਕਦੇ ਕਿਤੇ ਮਿਲਿਆ ਜਾਂਦਾ।
ਅਦਿੱਤਿਆ ਆ ਜਾ ਇੱਥੇ ਆ ਜਾ।
ਹੁਣ ਵੀ ਇੱਕ ਦੋ ਦਿਨ ਦਾ ਟਾਈਮ ਕੱਢ ਕੇ ਆਏ ਆ ਕੱਲ ਸ਼ਾਮ ਨੂੰ ਇਹਨਾਂ ਨੇ ਚੱਲ ਜਾਣਾ ਵਾ।
ਆਹੋ ਤੇ ਵੇਖ ਲਓ ਫਿਰ ਤੁਸੀਂ ਦੱਸ ਦੋ ਨਾ ਕਿਹੜੀ ਕਿਹੜੀ ਚਟਨੀ ਪਾਉਣੀ ਪੁੱਤ ਆਪੇ ਹੀ।
ਤੇ ਰੋਪੜ ਹੈ ਵੀ ਦੂਰ ਆ ਤੁਹਾਨੂੰ ਪਤਾ ਆ ਜਾਓ ਇੱਥੇ ਆ ਜਾਓ ਯਾਰ ਇੱਥੇ ਆਓ।
ਆ ਜਾਓ ਇੱਥੇ ਬਹੋ ਆ ਜਾ ਜਸ਼ਨ ਇੱਥੇ ਆ।
ਆ ਜਾ ਕਰਦਾ ਕਿੱਥੋਂ ਆ?
ਇੱਥੇ ਆਓ।
ਉਹ ਚਟਨੀ ਜਿਹੜੀ ਤੇ
ਆ ਲਓ ਲੈ ਲਓ ਪਾ ਲਓ।
ਕਿਹੜੀ ਲੈਣੀ ਹਰੀ ਲਾਲ।
ਹਰੀ ਲਾਲ ਕਿਹੜੀ ਕਿਹੜੀ ਲੈ
ਜਿਹੜੀ ਮਰਜ਼ੀ ਲੈ ਲਓ। ਅਸੀਂ ਤੇ ਹੁਣ ਰਾਤੀ ਆ ਵਾਲੇ ਚਮਚੇ।
ਸਮ ਸਮੇਂ ਦੇ ਨਾਲ ਨਾਲ ਸਾਰੇ ਬਿਜ਼ੀ ਹੋ ਜਾਂਦੇ ਫਿਰ ਟਾਈਮ ਲੱਗਦਾ ਨਹੀਂ।
ਉਹ ਆਇਆ ਦੇਖ ਡੋਲਾ ਮੁੰਡਾ ਹੂੰ
ਹਰਮਨ ਕਿੰਨੇ ਚਿਰ ਬਾਅਦ ਛੁੱਟੀ ਆਇਆ ਤੂੰ?
ਨੌ ਮਹੀਨੇ ਬਾਅਦ
9 ਮਹੀਨੇ ਬਾਅਦ ਛੁੱਟੀ ਆਇਆ। ਫਿਰ ਘਰੇ ਵੀ ਚਲੋ ਤੁਹਾਨੂੰ ਪਤਾ 9 ਮਹੀਨੇ ਬਾਅਦ ਕਿੰਨੇ ਦਿਨ ਦੀ ਛੁੱਟੀ?
ਤੀਹ ਦਿਨ
30 ਦਿਨ ਦੀ ਛੁੱਟੀ ਉਹਦੇ ਵਿੱਚ ਦੋ ਦਿਨ ਵੀ ਕੱਢਣੇ।
ਵੇਖ ਲਾ ਉਹਦੇ ਦੋ ਦਿਨ ਆਪਣੇ ਲਈ ਕੱਢ ਲਿਆ ਨਾ ਸਾਡੇ ਲਈ ਵੀ ਆਉਣਾ ਉਹਨੇ।
ਕੱਢ ਲਏ ਉਹ ਵੀ ਬੜੇ ਔਖੇ ਹੁੰਦੇ ਆ 9 ਮਹੀਨੇ ਬਾਅਦ ਬੰਦੇ ਨੇ ਆਪਣੇ ਘਰ ਆਉਣਾ ਉਹਦੇ ਵਿੱਚੋਂ ਫਿਰ ਕਿਤੇ ਇਹ ਹੁੰਦਾ ਵੀ ਚਲੋ ਘਰੇ ਰਹੀਏ ਬਹੁਤਾ ਟਾਈਮ ਘਰਦਿਆਂ ਨਾਲ ਹੀ ਸਪੈਂਡ ਕਰੀਏ। ਪਰ ਫਿਰ ਵੀ ਬੰਦਾ ਸਾਡਾ ਆਇਆ ਵਾ ਹੈ?
ਮੈਂ ਟਾਈਮ ਵੀ ਬਹੁਤ ਹੋ ਗਿਆ ਨਾ ਮਿਲਿਆ ਨੂੰ।
ਪੁੱਤ ਪਾ ਲਓ।
ਬਥੇਰੀ ਆਵਾਜ਼ ਆ ਮੈਕ ਦੀ ਲੋੜ ਹੀ ਨਹੀਂ ਪੈਂਦੀ।
ਮੈਗ ਦੀ ਲੋੜ ਹੀ ਨਹੀਂ ਆਵਾਜ਼ ਬਥੇਰੀ ਆ।
ਉਹ ਟਾਈਮ ਵੀ ਬਹੁਤ ਹੋ ਗਿਆ ਮਿਲਣ ਨੂੰ ਇਹਨਾਂ ਦਾ।
ਆਹੋ ਕੇ ਉਹ ਹਾਂ ਉਹ ਹੋ ਗਿਆ ਸੀ ਅੱਗੇ ਹਰਮਨ ਹਾਂ ਅਰਸ਼ ਉਹ
ਹੂੰ ਉਹ ਉਹਨੂੰ ਛੁੱਟੀਆਂ ਮਿਲ ਗਈਆਂ ਸੀ ਉਹ ਕਹਿੰਦਾ ਕੋਈ ਚੱਕਰ ਨਹੀਂ ਆ। ਉਹ ਆਉਂਦਾ ਰਹਿੰਦਾ ਵਾ ਉਹ ਬੰਦਾ ਆਉਂਦਾ ਰਹਿੰਦਾ ਵਾ।
ਉਹ ਵਿਹਲਾ ਹੈ
ਆਉਂਦਾ ਰਹਿੰਦਾ ਵਾ।
ਉਹ ਵਿਹਲਾ ਹੈ
ਵਿਹਲਾ
ਨਹੀਂ ਹੁਣ ਕੰਮ ਕਰਤਾ ਹੁਣ ਤੇ ਡਿਊਟੀ ਜਾਂਦਾ ਹੁਣ ਨਹੀਂ ਵਿਹਲਾ।
ਆਹੋ ਕੇ ਸਾਰੇ ਬਿਜ਼ੀ ਗਏ।
ਉਹ ਉੱਥੇ ਰਹਿ ਕੇ ਵਿਹਲਾ ਹੈ
ਉੱਤੇ ਰਹਿ
ਉੱਥੇ ਹੀ ਵਿਹਲਾ ਏ।
ਉੱਥੇ ਵਿਹਲਾ ਹੈ
ਕੇ ਵਿਹਲਾ ਹੈ।
ਓਹੋ।
ਚੱਲ ਕੋਈ ਨਹੀਂ ਪੁੱਤ ਪਾ ਲਾ।
ਇਹ ਪੰਜਾਬ ਤੋਂ
ਇਹ ਇਹਦੀ ਕਿਸਮਤ 'ਚ ਲਿਖਿਆ ਵਾ ਵਿਹਲਾ ਰਹਿਣਾ ਐਸ਼ ਕਰਨੀ ਫਿਰ।
ਹੂੰ
ਹਰਮਨ ਲਓ ਸੌਸ ਨੀ ਲੈਣੀ। ਲਓ ਪੁੱਤ ਪਾਓ ਆ ਲਓ।
ਹਰਮਨ ਨੂੰ ਤਾਂ ਮੈਂ ਮੇਰੇ ਖਿਆਲ ਨਾਲ ਕਾਫੀ ਟਾਈਮ ਬਾਅਦ ਮੇਰੇ ਖਿਆਲ ਨਾਲ ਸਾਲ ਬਾਅਦ ਹੀ ਮਿਲਿਆ ਹੋਣਾ ਕਦ ਮਿਲੇ ਸੀ ਅਸੀਂ?
ਹੂੰ
ਲਓ ਪੁੱਤ ਆ ਪਾ ਲਓ।
ਮੈਨੂੰ ਤਾਂ ਯਾਦ ਵੀ ਲਾਸਟ ਪਤਾ ਨਹੀਂ ਕਦੋਂ ਮਿਲਿਆ ਡੇਢ ਦੋ ਸਾਲ ਤੇ ਹੋ ਗਏ ਹੋਣੇ ਇਹਨੂੰ ਮਿਲੇ ਨੂੰ।
ਹਾਂ
ਬਾਕੀ ਤੇ ਬੰਦੇ ਸਾਰੇ ਮਿਲਦੇ ਰਹਿੰਦੇ ਜਦੋਂ ਆਈਏ ਜਾਈਏ।
ਤਾਂ ਹੀ ਆਈ ਛੁੱਟੀ ਆਉਂਦੀ ਫਿਰ ਪਾਇਆ
ਮੇਰੇ ਇਹਨੂੰ ਵੀ ਇਹਨੂੰ ਇਹਨੂੰ ਵੀ ਦੇਖ ਕਿੰਨਾ ਟਾਈਮ ਹੋ ਗਿਆ ਮਿਲੇ ਨੂੰ।
ਹਾਂ। ਨਹੀਂ ਇਹ ਤੇਰੇ ਜਨਮ ਦਿਨ ਤੇ ਮਿਲਿਆ ਸੀ।
ਮੇਰੇ ਜਾਣ ਦਿਨ ਤੇ ਮਿਲਿਆ ਹਾਂ ਪਿਛਲੀ ਵਾਰ ਪਿਛਲੇ ਸਾਲ।
ਹਾਂ।
ਯਾਦ ਵੀ ਫਿਰ ਉਸ ਟਾਈਮ ਵੀ ਕਿੰਨੇ ਬਹੁਤ ਬੜੇ ਟਾਈਮ ਬਾਅਦ ਮਿਲਿਆ ਦੋ ਸਾਲ ਬਾਅਦ।
ਉਹ ਹਾਂ ਡੇਢ ਦੋ ਸਾਲ ਬਾਅਦ ਮਿਲਿਆ।
ਉਸ ਟਾਈਮ ਦੋ ਸਾਲ ਬਾਅਦ।
ਇਹਦੇ ਲਈ ਉਹਦੀ ਲੋੜ ਹੈ।
ਅਦਿੱਤਿਆ ਦੇ ਵਾਹਵਾ ਟਾਈਮ ਬਾਅਦ ਮਿਲਿਆ ਵਾ।
ਬਾਹਰ ਦੀ ਲੋੜ ਹੈ ਬਾਹਰ।
ਹੈਂ?
ਅਦਿੱਤਿਆ ਦੇ ਵਾਹਵਾ ਟਾਈਮ ਬਾਅਦ ਇਹ ਵੀ ਉਦੋਂ ਹੀ ਜਦੋਂ ਅਸੀਂ ਰੋਪੜ ਹਾਂ।
ਮੰਮੀ ਉਹ ਦਿੱਤਿਆ ਮੈਂ ਕਹਿੰਦਾ ਉਦੋਂ ਹੀ ਵੇਖਿਆ ਸੀ ਜਦੋਂ ਛੋਟਾ ਹੀ ਮਤਲਬ ਨਹੀਂ ਜਦੋਂ ਮੇਰੇ ਖਿਆਲ ਨਾਲ ਆਪਾਂ 4th ਤੇ 5th ਕਲਾਸ ਚ ਹੁੰਦੇ ਸੀ
ਆਉਂਦਾ।
ਹਾਂ ਫਿਫਥ
ਹੂੰ।
ਉਦੋਂ ਦਾ ਵੇਖਿਆ ਤੇ ਮੰਮੀ ਨੇ ਅੱਜ ਵੇਖਿਆ ਵਾ।
ਅੱਜ ਵੇਖਿਆ ਦਿੱਤਿਆ ਚੱਲ।
ਫਿਰ ਵੀ ਅਸੀਂ ਵੇਖ ਲਓ ਨਾਲ ਆ ਚੌਥੀ ਤੇ ਪੰਜਵੀਂ ਕਲਾਸ ਦੀ ਗੱਲ ਕਹਿੰਦੇ ਇੰਨੇ ਨਿੱਕੇ ਨਿੱਕੇ ਨਿਆਣੇ ਭੁੱਲ ਹੀ ਜਾਂਦੇ ਆ।
ਵਧੀਆ ਨਾ ਇਹ ਭੁੱਲ ਜਾਂਦੇ ਪਰ ਨਹੀਂ ਪਿਆਰ ਹੈ ਇੱਕ ਤੁਹਾਡਾ ਸਾਰਿਆਂ ਦਾ। ਚਲੋ ਖਾਓ ਮੇਰੇ ਪੁੱਤ ਹੈ। ਗੌਰਵ ਤੂੰ ਵੀ ਖਾ ਲਾ।
ਮੈਂ ਵੀ ਖਾ ਲੈਣਾ ਜੇ ਛੱਡ ਦੇਣਗੇ ਤੇ ਮੈਂ ਖਾ ਲੂੰਗਾ।
ਆ ਜਾ ਤੂੰ ਵੀ ਆ ਜਾ ਇੱਧਰ ਆ ਜਾ। ਇੱਧਰ ਆ ਜਾ।
ਆ ਜਾ ਤੇਰੇ ਨਾਲੇ।
ਨਹੀਂ ਬਥੇਰੇ ਇੱਥੇ ਆ ਜਾ।
ਨਾਲੇ ਆ।
ਆ ਬਹਿ ਜਾ
ਰੱਜ ਲੈਣ ਦੇ ਮੰਮੀ ਇਹਨਾਂ ਨੂੰ।
ਨਹੀਂ ਨਹੀਂ ਨਹੀਂ।
ਆ ਜਾ।
ਰਹਿਣ ਦੇ ਕੋਈ ਨਾ ਨਾ ਫੋਰਸ ਨਹੀਂ ਹੈ ਕੋਈ ਕੋਈ ਉਹ ਨਹੀਂ ਹੈ ਟੈਨਸ਼ਨ ਨਹੀਂ ਲੈ ਕੇ ਬੈਠ ਤੂੰ ਦੇਖ ਸਾਨੂੰ
ਹੈਂ? ਗੁੱਸਾ ਨਾ ਕਰ
ਐਵੇਂ ਨਾ ਵੇ ਉਹਨੂੰ ਵੀ ਖਿਲਾਓ ਵੀਰ ਆ ਤੁਹਾਡਾ।
ਲੈ ਲੈ।
ਰੱਬ ਦਾ ਜੀ ਹੈ ਯਾਰ।
ਰੱਬ ਦਾ।
ਗੁੱਸਾ ਕਰ
ਖਾ ਲਿਆ ਮੈਂ।
The Bluetooth device is ready to pair.
ਲੈ ਆ ਗਈ। ਲੈ ਆ ਗਈ।
ਲੈਟ ਆ ਗਈ।
ਬੰਦ ਕਰ ਦੇ।
ਬੰਦ ਹੈ। ਮੋਸੇ ਸਵਾਦ ਹੈ।
ਲੈ ਭਾਈ ਮੁੰਡੇ ਹੋ ਗਏ ਤਿਆਰ।
ਚੱਲੇ ਅਸੀਂ ਦਰਬਾਰ ਸਾਹਿਬ ਕਹਿੰਦੇ ਸੀ ਮੱਥਾ ਟੇਕ ਕੇ ਆਉਣਾ ਵਾ। ਮੈਂ ਕਿਹਾ ਚਲੋ ਲੈ ਚੱਲਦੇ ਆ। ਚੱਲੀਏ ਫਿਰ।
ਆ ਹੋ ਗਿਆ ਗੌਰਵ।
ਚਲੋ।
ਚਲੋ ਬੈਠੋ।
ਚਲੋ ਹੁਣ ਇਹ ਚ ਸੰਗਤਾਂ ਚੱਲੀਆਂ ਦਰਬਾਰ ਸਾਹਿਬ।
ਆ ਜਾ।
ਚਲੋ ਮੱਥਾ ਟੇਕ ਆਉਣਗੇ।
ਤੇ ਸੰਗਤਾਂ ਇੰਨੀਆਂ ਨੇ ਬਹਿਣਾ ਕਿੱਦਾਂ ਗੱਡੀ 5 ਸੀਟਰ ਆ ਬੰਦੇ 7 ਆ। ਇਹ ਕਹਿਣਾ ਕਿ ਗੋਦੀ 'ਚ ਚਾਰ ਅਸੀਂ ਛੋਟੇ ਹੀ ਆ ਰਹਿਣ ਦੇ ਅਸੀਂ ਗੱਲਾਂ ਕਰਦੇ ਨੇ ਜਾਣਾ।
ਪਿੱਛੇ ਕਿੰਨੇ ਆ?
ਚਲੋ ਠੀਕ ਹੈ ਬਾਏ।
ਹੈਂ? ਚਲੋ ਬਾਏ।
ਰਾਜ ਰੋਕ ਕੇ ਫੋਟੋ ਸ਼ੂਟ ਕਰਨ ਲੱਗ ਗਏ ਹੈ ਫਿਰ। ਹੈ ਓਏ।
ਆਲਾ ਦੇਖ ਲੈ ਕਿੰਨਾ ਕੋਈ ਹੈ।
ਫੋਟੋ ਸ਼ੂਟ ਕਰਨ ਲੱਗ ਗਏ ਮੈਂ ਕਿਹਾ ਰਾਜ ਰੋਕ ਕੇ।
ਹੋਰ ਹੋਰ ਜ਼ਰੂਰੀ ਹੈ।
ਹੋਰ ਕਰਨਾ ਵੀ ਜ਼ਰੂਰੀ ਹੈ।
ਥੱਕ ਕੇ ਬੈਠੇ ਬੈਠੇ ਚੱਕਰ ਪਤਾ ਕਿਆ ਗੱਡੀ 5 ਸੀਟਰ ਬੰਦੇ ਅਸੀਂ 7 ਸਾਨੂੰ ਪਤਾ ਅਸੀਂ ਕਿੱਦਾਂ ਆਏ।
ਹੋਰ ਆਪ ਥੱਕ ਗਏ ਨਾੜਾ। ਇਹਨਾਂ ਨੂੰ ਪਤਾ।
ਦੇਖੋ ਜੀ ਸਾਨੂੰ ਪੁੱਛ ਕੇ ਦੇਖੋ ਉਹ ਉਧਰ ਹੈ ਉਹ
ਓਏ ਇੱਕ ਬੰਦਾ ਘੱਟ ਕਾਹਦੇ ਲੱਗ ਰਿਹਾ? ਅੱਛਾ ਉਹ ਹੈ।
ਉਹ ਕਹਿੰਦਾ
ਆਸ਼ਕ ਆਸ਼ਕ ਆਸ਼ਕ
ਛੱਡ ਦੋ ਫੋਨ ਛੱਡ ਦੋ।
ਬੋਲ ਨਹੀਂ ਸਕਦਾ ਕੁਛ
ਮਜਬੂਰ ਹੈ।
ਮਜਬੂਰ ਹੈ।
ਉਹ ਚੱਜ ਨਾਲ ਖਿੱਚ ਲਿਆ ਫੋਟੋ ਓਏ।
ਦਰਸ਼ਨ ਵਗੈਰਾ ਕਰ ਲਏ ਆ ਹੁਣ ਵਾਪਸੀ ਦੀ ਤਿਆਰੀ ਆ।
ਚਲ ਆਏ ਨਾਲੇ ਘੁੰਮ ਫਿਰ ਕੇ ਫਿਰ ਚੱਲਦੇ ਆ ਗੱਡੀ 'ਚ ਨੂੰ ਜਿੱਦਾਂ ਜਿੰਨੇ ਨੂੰ ਉਹ ਵੀ ਆ ਜੂਗੇ ਨਾ।
ਹਾਂ ਹਾਂ, ਚਲੋ। ਹਰਮਨ ਹੁਣੀ ਸ਼ਹੀਦਾਂ ਸਾਹਿਬ ਚੱਲ ਗਏ ਸੀ ਅਸੀਂ ਇੱਧਰ ਨੂੰ ਆ ਗਏ ਆ। ਅਸੀਂ ਸ਼ਹੀਦਾਂ ਸਾਹਿਬ ਪਹਿਲਾਂ ਜਾ ਆਏ। ਆ ਗਏ ਦਰਬਾਰ ਸਾਹਿਬ ਤੋਂ ਫਿਰ?
ਹਾਂਜੀ ਹਾਂਜੀ।
ਉੱਚੀ ਬੋਲੋ।
ਹਾਂਜੀ ਹਾਂਜੀ ਮਹਾਰਾਜ।
ਆ ਇਹਦੀ ਆ ਗਈ।
ਇਹ ਮੁੰਡੇ ਕਹਿੰਦੇ ਮੂਲੀ ਵਾਲੇ ਪਰਾਂਠੇ ਖਾਣੇ ਮੈਂ ਕਿਹਾ ਠੀਕ ਆ ਬਾਈ। ਹੂੰ ਆ ਗਏ ਜੀ ਤੁਸੀਂ ਵੀ ਆ ਗਏ ਜੀ ਆਣਾ ਹੀ ਆ।
ਅਸੀਂ ਵੀ ਆ ਗਏ ਜੀ। ਆ ਤੈਂ ਨਹੀਂ ਖਾਣੀ ਰੋਟੀ ਆ ਜਾ
ਮੈਂ ਵੀ ਖਾਂਦਾ ਬਸ ਛਕੋ ਤੁਸੀਂ। ਦੱਸੋ ਨਾਲੇ ਕਿੱਦਾਂ ਨੇ ਬਣੇ?
ਹੈਪੀ ਹੈਪੀ ਨੂੰ ਮਾਰ ਹਾਕ
ਹੈਪੀ ਨੂੰ ਮਾਰਦਾ ਆਵਾਜ਼। ਕਿੱਦਾਂ ਨੇ ਬਣੇ ਦਿੱਤੇ ਸਵਾਦ ਹੈ?
ਵਧੀਆ ਭਰਾ।
ਕਾਇਮ ਓਕੇ ਤਾਂ ਰਹਿ ਹੀ ਗਿਆ।
ਐਨ ਵਧੀਆ।
ਠੰਡੇ ਤਾਂ ਨਹੀਂ ਪਰੌਂਠੇ ਹੋ ਗਏ?
ਤੂੰ ਤਾਂ ਬਾਅਦ ਤਾਂ ਨਹੀਂ ਹੋਗੇ ਜਦ ਪਰੌਂਠਾ ਕੰਮ ਮੁੱਕਣਿਆ ਤੂੰ।
ਲੈ। ਯਾਰ ਮੈਂ ਭੁੱਲ ਗਿਆ ਤਾਂ। ਛਕੋ।
ਮੇਰੀ ਬੇਇੱਜ਼ਤੀ ਹੋਣੀ ਨੇ ਹਰਮਨ
ਬੇਇੱਜ਼ਤੀ ਕਾਹਦੀ ਲੈ ਦੱਸ ਹੈ? ਸ਼ਰਮ ਕਰਦਾ ਮੁੰਡਾ ਇਹ।
ਨਹੀਂ ਨਹੀਂ ਸ਼ਰਮ ਕਾਦੀ ਯਾਰ ਆਪਣਾ।
ਫੇਰ ਘਰ ਆਇਆ ਉਹ ਤੇ ਛਕ। ਉਹਨਾਂ ਨੂੰ ਵੀ ਦੇ। ਦਿੱਤਾ ਤੂੰ?
ਛੱਡੋਗੇ
ਮੈਂ ਕਿਤੇ ਖਾਂਦਾ ਨਹੀਂ।
ਮੱਖਣ।
ਇਹ ਤਾਂ ਦੇਖ ਗੁੱਡੇ ਉੱਡਣ ਵੀ ਲੱਗ ਗਏ।
ਵਿਹਲੇ ਆ ਸਾਲੇ ਜਿਹੜੇ ਅੜਾ ਰੱਖਦੇ ਆ
ਸਾਡਾ ਹੀ ਆ ਇੱਕ ਛੋਟਾ। ਹੋਰ ਲੈ ਲਿਓ ਹੋਰ ਲੈ ਲਿਓ। ਗੋਗੀ? ਓਏ ਆ ਪ੍ਰਸ਼ਾਦਾ ਲਿਆ ਕੇ ਦੇ ਗੋਗੀ ਨੂੰ। ਜਾ ਲੈ ਗਿਆ ਪ੍ਰਸ਼ਾਦਾ ਜਾ।
ਆਇਆ ਪੀ
ਚਲੋ ਠੀਕ ਆ।
ਚੱਲ ਠੀਕ ਹੈ ਓਕੇ। ਠੀਕ ਹੈ ਜੀ।
ਤੂੰ ਤਾਂ ਬਹਿ ਜਾ।
ਭਰਾਵਾ ਜਾ ਗਾ ਡਾਂਗਾ ਨੂੰ ਚੰਗਾ ਮੈਂ ਤੁਰੀ ਫਿਰਦਾ ਕੱਢ ਲੂੰ
ਚੰਗਾ ਫਿਰ। ਓਕੇ ਚੱਲੇ ਮੁੰਡੇ ਬਾਈ ਹੁਣ ਮੈਂ ਆਉਂਗਾ ਹਾਂ ਹੁਣ ਪੱਕਾ ਹਾਂ ਹਾਂ ਪੱਕਾ ਫਾਈਨਲ okay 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 done
ਚੰਗਾ ਫਿਰ ਮਿਲਦੇ ਆ। ਆ ਜੀ ਹੁਣ ਮੇਰੀ ਛੁੱਟੀ ਤੇ ਪਹਿਲਾਂ ਮੇਰੀ ਛੁੱਟੀ ਤੇ ਪਹਿਲਾਂ ਪਹਿਲਾਂ ਆ ਜੀ ਠੀਕ ਹੈ ਭਾਜੀ okay ਜੀ ਹੈਪੀ ਭਾਈ ਚੰਗਾ।
ਓਕੇ ਮਿਲਦੇ ਆ ਫਿਰ।
ਓਕੇ ਹੈਪੀ ਬਾਈ।
ਲਾੜਾ ਲਾੜਾ ਸਾਰਾ
ਜਾਣ ਦੋ ਜਾਣ ਦੋ ਹੁਣ ਜਾਣ ਦੋ ਛੱਡ ਦੋ ਇਹਨਾਂ ਨਹੀਂ ਰੋਕੀਦਾ ਉਹ ਖਿੱਚ ਗਿਆ ਉਹ। ਅੱਛਾ ਚੱਲ ਗਏ ਪ੍ਰਾਹੁਣੇ ਹੈਂ
ਪਰੌਣੇ ਚਲ ਗਏ ਆ। ਮੂਲੀ ਵਾਲੇ ਪਰੌਣੇ ਉਹ ਤੋਂ ਫੋਨ ਕਰਤਾ ਆਂਟੀ ਛੇਤੀ ਲਾ ਲਾ ਤੇ ਅਸੀਂ ਤਿੰਨ ਜਾਣੀਆਂ ਲੱਗੀਆਂ ਮਾਸੀ ਪੇੜੇ ਕਰੇ ਜਿੰਦਰ ਲਾਵੇ ਤੇ ਮੈਂ ਘਿਓ ਲਾ ਲਾ ਕੇ।
ਹਾਂ।
ਹਾਂ ਚੱਲ ਗਏ ਚੱਲ ਗਏ ਤੇ ਪਰੌਂਠਾ ਵੀਰ ਨੂੰ ਵੀ ਦੇ ਦੋ ਖਾ ਲੇ।
ਹਾਂਜੀ ਹਾਂਜੀ ਚੱਲ ਗਏ ਆ ਆਇਆ ਹਾਂ
ਤੇ ਰੋਟੀਆਂ ਰੀਝ ਨਾਲ ਖਾ ਕੇ ਗਏ ਈ ਉਹ ਮੱਖਣੀ ਰੱਖਤਾ ਡੂੰਗਾ ਮੈਂ ਕਿਹਾ ਖਾਓ ਜਿੰਨੀ ਖਾਧੀ ਜਾਂਦੀ ਪੁੱਤ ਖੜਿਆ ਆਹੋ ਇਹ ਵੀ ਗੱਲ ਹਾਂ ਹਾਂ।
ਹੂੰ ਬੜੇ ਖੁਸ਼ ਸੀ। ਬੜੇ ਚਿਰ ਬਾਅਦ ਮਿਲੇ ਨਾ ਮੈਨੂੰ ਨਾਲੇ ਸਾਰੇ ਹੀ ਨਾਲ ਪੜ੍ਹਦੇ ਹੁੰਦੇ ਸੀ। ਹੂੰ ਚਲੋ ਚਾ ਭੱਜ ਭੱਜ।
ਚਲੋ ਵਧੀਆ ਵਾ ਕੇ ਮੈਨੂੰ ਬੜਾ ਵੇਖ ਲਾ ਹਨਾ ਆਹ ਚੀਜ਼ ਬਣਾ ਦੇ ਛੇਤੀ ਕਰਦੇ ਉਹਨਾਂ ਨੂੰ ਏਦਾਂ ਹੈ ਕਰਦੇ
ਉਹ ਕਰਦੇ ਹੀ ਬੜਾ ਵਾ ਉਹ ਨਹੀਂ ਉਹ ਪਤਾ ਇੱਕ ਹੁੰਦਾ ਨਾ ਵੀ ਯਾਰ ਦੋਸਤ ਹੁੰਦੇ ਬਾਰ ਬਾਰ ਉਹ ਹਿਸਾਬ ਨਹੀਂ ਆ ਉਹਨਾਂ ਦਾ ਸਾਡਾ ਘਰ ਵਾਲਾ ਪ੍ਰੇਮ ਆ ਉਹਨਾਂ ਦੇ ਘਰ ਵੀ ਅਸੀਂ ਜਦੋਂ ਮਰਜ਼ੀ ਆਈਏ ਜਾਈਏ
ਉਹ ਨਹੀਂ ਹਾਂ ਤੇ ਜਾਈਏ ਕੋਈ ਇਹੋ ਜਿਹੀ ਨਹੀਂ ਵੇਖ ਲਾ ਗੱਲ ਹਨਾ। ਚਲੋ ਵਧੀਆ ਵਾ।
ਇਹ ਚੀਜ਼ ਹੋ ਜਾਂਦੀ ਆ।
ਹਾਂ।